ਕਹਿੰਦੇ ਇੱਕ ਵਾਰ ਨਾ ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਕਹਿੰਦੇ ਉਹ ਰਾਜਾ ਬੜਾ ਜ਼ਿਆਦਾ ਸੰਕੀ ਸੀ। ਕਹਿੰਦੇ ਜਿਸ ਨਗਰ 'ਚ ਰਾਜਾ ਰਾਜ ਕਰਿਆ ਕਰਦਾ ਸੀ, ਉੱਥੇ ਜੋ ਵੀ ਸਾਧੂ ਫਕੀਰ ਆਇਆ ਕਰਦਾ, ਉਹ ਉਸਦੀ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕਰਿਆ ਕਰਦਾ ਸੀ। ਇੱਕ ਦਿਨ ਉਹ ਜਿਸ ਰਸਤੇ ਤੋਂ ਜਾ ਰਿਹਾ ਸੀ, ਰਸਤੇ ਵਿੱਚ ਨਾ ਇੱਕ ਸਾਧੂ ਫਕੀਰ ਮਿਲਿਆ, ਪਰ ਉਹ ਨਹੀਂ ਸੀ ਜਾਣਦਾ ਵੀ ਇਹ ਸਾਧੂ ਫਕੀਰ ਭੇਸ ਬਦਲ ਕੇ ਪਖੰਡੀ ਰੂਪ ਹੈ। ਕਹਿੰਦੇ ਉਹਦੇ ਕੋਲ ਗਿਆ, ਉਹ ਸਾਧੂ ਫਕੀਰ ਦੇ ਕੋਲ ਜਾ ਕੇ ਕਿਹਾ, ਸੰਤ ਜੀ, ਮੇਰੀ ਘਰਵਾਲੀ ਬੱਚੇ ਨੂੰ ਜਨਮ ਦੇਣ ਵਾਲੀ ਹੈ। ਮੈਂ ਜਾਣਨਾ ਚਾਹੁੰਦਾ ਹਾਂ ਕਿ ਮੇਰੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ ਕਿ ਧੀ ਦੀ। ਸੰਤ ਫਕੀਰ ਨੇ ਅੱਗੋਂ ਕਿਹਾ, ਉਹ ਜਿਹੜਾ ਪਖੰਡੀ ਰੂਪ ਵਿੱਚ ਸੀ, ਕਹਿੰਦਾ, ਇੰਨਾ ਤਾਂ ਨਹੀਂ ਮੈਂ ਦੱਸ ਸਕਦਾ ਵੀ ਤੇਰੇ ਘਰ ਧੀ ਦੀ ਦਾਤ ਹੋਵੇਗੀ ਕਿ ਪੁੱਤ ਦੀ ਦਾਤ, ਪਰ ਹਾਂ ਇੰਨਾ ਦੱਸ ਸਕਦਾ, ਜੇਕਰ ਤੇਰੇ ਘਰ ਧੀ ਨੇ ਜਨਮ ਲਿਆ ਤਾਂ ਤੇਰਾ ਸਰਵਨਾਸ਼ ਬੜੀ ਜਲਦੀ ਹੋ ਜਾਵੇਗਾ। ਕਹਿੰਦੇ ਜਦੋਂ ਇਹ ਗੱਲ ਸੁਣੀ ਤਾਂ ਰਾਜਾ ਬੜਾ ਜ਼ਿਆਦਾ ਦੁਖੀ ਹੋ ਗਿਆ। ਘਰ ਆਇਆ, ਰਾਣੀ ਨੂੰ ਕਿਹਾ ਕਿ ਜੇਕਰ ਧੀ ਦਾ ਜਨਮ ਹੋਇਆ ਤੇ ਉਸ ਨੂੰ ਤੂੰ ਉਸੇ ਸਮੇਂ ਇਸ ਧਰਤੀ ਦੇ ਵਿੱਚ ਦੱਬ ਦੀਂ, ਬਾਹਰ ਨਾ ਲੈ ਕੇ ਆਵੀਂ। ਜੇਕਰ ਪੁੱਤ ਹੋਇਆ ਤਾਂ ਹੀ ਤੂੰ ਬਾਹਰ ਆਈਂ, ਨਹੀਂ ਤਾਂ ਬਾਹਰ ਆਉਣ ਦੀ ਜ਼ਰੂਰਤ ਨਹੀਂ। ਰਾਣੀ ਨੇ ਜਦੋਂ ਇਹ ਸ਼ਬਦ ਸੁਣੇ ਤੇ ਬੜਾ ਜ਼ਿਆਦਾ ਦੁਖੀ ਹੋ ਗਈ। ਰਾਣੀ ਦੇ ਕੋਲ ਹੁਣ ਕੋਈ ਹੱਲ ਨਹੀਂ ਸੀ ਹੈਗਾ। ਉਹ ਰੱਬ ਅੱਗੇ ਅਰਦਾਸਾਂ ਕਰਨ ਲੱਗੀ ਕਿ ਹੇ ਪਰਮ ਪਿਤਾ, ਵੀ ਤੂੰ ਮੈਨੂੰ ਪੁੱਤਰ ਹੀ ਦੇਵੀਂ, ਧੀ ਨੂੰ ਮੈਂ ਆਪਣੀ ਹੱਥੋਂ ਕਿਵੇਂ ਦਫਨਾ ਸਕਦੀ ਹਾਂ? ਕਹਿੰਦੇ ਰੋਜ਼ ਅਰਦਾਸਾਂ ਕਰਿਆ ਕਰਨੀਆਂ। ਕਹਿੰਦੇ ਕੁਝ ਸਮਾਂ ਲੰਘਿਆ ਤੇ ਪੁੱਤਰ ਦੀ ਦਾਤ ਪ੍ਰਾਪਤ ਹੋਈ। ਰਾਣੀ ਬੜਾ ਜ਼ਿਆਦਾ ਖੁਸ਼ ਹੋਈ ਤੇ ਰੱਬ ਦਾ ਸ਼ੁਕਰਾਨਾ ਕੀਤਾ। ਕਹਿੰਦੇ ਪੁੱਤਰ ਦੀ ਦਾਤ ਪ੍ਰਾਪਤ ਹੋਣ ਤੋਂ ਬਾਅਦ ਰਾਜੇ ਦੇ ਕੋਲ ਗਏ। ਰਾਜਾ ਵੀ ਬੜਾ ਖੁਸ਼ ਹੋਇਆ, ਬੜੇ ਜਸ਼ਨ ਮਨਾਏ ਗਏ, ਹਰ ਪਾਸੇ ਜਸ਼ਨ ਦਾ ਮਾਹੌਲ ਸੀ। ਕਹਿੰਦੇ ਕੁਝ ਸਮਾਂ ਲੰਘਿਆ ਤੇ ਰਾਣੀ ਨੇ ਫਿਰ ਇੱਕ ਔਲਾਦ ਨੂੰ ਜਨਮ ਦੇਣਾ ਸੀ, ਪਰ ਕਹਿੰਦੇ ਉਸ ਦਿਨ ਰਾਜੇ ਨੇ ਉਸ ਨੂੰ ਫਿਰ ਕਿਹਾ ਕਿ ਜੇ ਧੀ ਹੋਈ ਤੇ ਆਪੇ ਹੀ ਦਫਨਾ ਦੀਂ, ਜੇ ਪੁੱਤ ਹੋਇਆ ਤਾਂ ਹੀ ਬਾਹਰ ਆਈਂ। ਕਹਿੰਦੇ ਰਾਜੇ ਨੂੰ ਕਿਸੇ ਕੰਮ ਦੇ ਲਈ ਕਿਸੇ ਥਾਂ ਤੇ ਜਾਣਾ ਪੈ ਗਿਆ, ਉਹ ਇਕੱਲੀ ਘਰ ਸੀ। ਕਹਿੰਦੀ ਉਸ ਦਿਨ ਰਾਣੀ ਨੇ ਧੀ ਨੂੰ ਜਨਮ ਦਿੱਤਾ। ਹੁਣ ਜਦੋਂ ਰਾਣੀ ਨੇ ਧੀ ਨੂੰ ਜਨਮ ਦਿੱਤਾ ਤੇ ਬੜਾ ਜ਼ਿਆਦਾ ਰੋਈ, ਪਰ ਰਾਣੀ ਆਪਣੇ ਹੱਥੀਂ ਇਹ ਪਾਪ ਕਿਵੇਂ ਕਰ ਸਕਦੀ ਸੀ? ਰਾਣੀ ਨੇ ਉਹ ਦਾਈ ਨੂੰ ਕਿਹਾ ਵੀ ਮੈਂ ਇਹਨੂੰ ਨਹੀਂ ਮਾਰ ਸਕਦੀ। ਦਾਈ ਨੇ ਕਿਹਾ ਵੀ ਤੂੰ ਸਾਰੇ ਰਾਜ ਮਹਿਲ ਵਿੱਚ ਇਹ ਫੈਲਾ ਦੀਂ ਵੀ ਦਾਈ ਨੇ ਉਹ ਧੀ ਨੂੰ ਥੱਲੇ ਧਰਤੀ ਵਿੱਚ ਦੱਬ ਦਿੱਤਾ ਹੈ। ਮੈਂ ਇਹਨੂੰ ਲੈ ਕੇ ਜਾਂਦੀ ਹਾਂ, ਆਪਣੀ ਧੀਆਂ ਵਾਂਗੂ ਪਾਲਾਂਗੀ। ਜੇ ਕਦੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਮੈਂ ਤੇਰੇ ਤੋਂ ਆਪੇ ਹੀ ਆ ਕੇ ਲੈ ਜਾਵਾਂਗੀ।
ਉਹ ਹੁਣ ਉਸ ਨੂੰ ਆਪਣੀਆਂ ਧੀਆਂ ਵਾਂਗ ਪਾਲਣ ਲੱਗੀ। ਆਂਢ ਗੁਆਂਢ ਨੇ ਪੁੱਛਿਆ ਵੀ ਇਹ ਕੌਣ ਹੈ? ਉਹਨੇ ਕਹਿਣਾ, ਜੀ ਮੇਰੇ ਭਰਾ ਦੇ ਦੋ ਧੀਆਂ ਹੋਈਆਂ ਸਨ, ਉਹ ਗਰੀਬੀ ਦਾ ਮਾਰਿਆ ਸੀ, ਪਾਲ ਨਾ ਸਕਦਾ ਸੀ ਤੇ ਮੈਂ ਲੈ ਆਈ, ਮੈਂ ਆਪਣਾ ਸਹਾਰਾ ਬਣਾਉਣ ਲਈ। ਉਹਨੇ ਹੁਣ ਹੌਲੀ ਹੌਲੀ ਉਸ ਨੂੰ ਵੱਡਾ ਕੀਤਾ। ਕਈ ਵਾਰ ਉਹਨੂੰ ਆਪਣੇ ਨਾਲ ਮਹਿਲਾਂ ਵਿੱਚ ਲੈ ਆਉਂਦੀ। ਉਹਨੂੰ ਰਾਣੀ ਲੁਕ ਛੁਪ ਕੇ ਤੇ ਉਹਦੇ ਨਾਲ ਪਿਆਰ ਦੀਆਂ ਗੱਲਾਂ ਕਰ ਲੈਂਦੀ ਤੇ ਉਹਨੂੰ ਆਪਣੇ ਸੀਨੇ ਨਾਲ ਲਾ ਲੈਂਦੀ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਿਆ। ਕਹਿੰਦੇ ਜਦੋਂ ਸਮਾਂ ਲੰਘਣ ਲੱਗਿਆ ਤੇ ਉਹ ਹੌਲੀ ਹੌਲੀ ਉਹਦੀ ਜਿਹੜੀ ਧੀ ਸੀ, ਉਹ ਜਵਾਨ ਹੋ ਗਈ। ਕਹਿੰਦੇ ਇੱਕ ਦਿਨ ਉਹ ਦਾਈ ਘਰ ਨਹੀਂ ਸੀ। ਕਹਿੰਦੇ ਉਹਨਾਂ ਦੀ ਜਿਹੜੀ ਉਹ ਧੀ ਸੀ, ਉਹ ਦਾਈ ਦੀ, ਕਹਿੰਦੇ ਉਹ ਨਾ ਬਾਹਰ ਖੜ੍ਹੀ ਸੀ, ਜਿਹੜੀਆਂ ਗਲੀਆਂ ਹੁੰਦੀਆਂ ਸੀ ਨਿੱਕੀਆਂ ਨਿੱਕੀਆਂ, ਉੱਥੇ ਖੜ੍ਹੀ ਕੋਈ ਕੰਮ ਕਰ ਰਹੀ ਸੀ। ਕਹਿੰਦੇ ਰਾਜਾ ਉਸ ਸਮੇਂ ਉੱਥੋਂ ਲੰਘਿਆ। ਰਾਜੇ ਨੇ ਜਦੋਂ ਉਸ ਨੂੰ ਦੇਖਿਆ ਤੇ ਰਾਜੇ ਨੇ ਆਪਣੇ ਮੰਤਰੀ ਨੂੰ ਕਿਹਾ ਵੀ ਮੈਂ ਇਸ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ, ਤੁਸੀਂ ਇਸ ਦੇ ਘਰ ਜਿਹੜਾ ਇਸ ਦਾ ਪੂਰਾ ਨਿਮੰਤਰਣ ਉਹ ਸਾਰਾ ਕੁਝ ਲੈ ਕੇ ਜਾਓ। ਜਦੋਂ ਉਹ ਦਾਈ ਘਰ ਆਈ, ਰਾਜੇ ਦੇ ਮੰਤਰੀ ਉਹਦੇ ਕੋਲ ਨਿਮੰਤਰਣ ਲੈ ਕੇ ਆਏ। ਜਦੋਂ ਇਹ ਗੱਲ ਦਾਈ ਨੂੰ ਪਤਾ ਲੱਗੀ, ਉਹਨੇ ਮੱਥੇ 'ਤੇ ਹੱਥ ਮਾਰਿਆ। ਦਾਈ ਕਹਿੰਦੀ ਵੀ ਇਹ ਕਿੱਡਾ ਅਨਰਥ ਹੋਣ ਜਾ ਰਿਹਾ। ਦਾਈ ਉਹਨੂੰ ਮੰਤਰੀ ਨੂੰ ਕਹਿੰਦੀ, ਅਸੀਂ ਗਰੀਬ ਲੋਕ ਹਾਂ ਤੇ ਮੈਂ ਇਹ ਜਿਹੜਾ ਤੁਹਾਡਾ ਪ੍ਰਸਤਾਵ ਲੈ ਕੇ ਆਏ ਹੋ, ਇਸ ਨੂੰ ਮੈਂ ਠੁਕਰਾਉਂਦੀ ਹਾਂ। ਰਾਜੇ ਨੇ ਇਸ ਗੱਲ ਦਾ ਬੜਾ ਜ਼ਿਆਦਾ ਗੁੱਸਾ ਕੀਤਾ। ਰਾਜੇ ਨੇ ਕੁਝ ਹੋਰ ਸਿਆਣੇ ਲੋਕਾਂ ਨੂੰ ਉਸ ਦੇ ਕੋਲ ਭੇਜਿਆ। ਦਾਈ ਨੇ ਫਿਰ ਇਹੀ ਜਵਾਬ ਦਿੱਤਾ। ਜਦੋਂ ਉਹ ਦੋ ਤਿੰਨ ਵਾਰ ਰਾਜੇ ਨੂੰ ਜਵਾਬ ਮਿਲਿਆ, ਰਾਜਾ ਬੜਾ ਜ਼ਿਆਦਾ ਗੁੱਸਾ ਹੋ ਗਿਆ। ਰਾਜੇ ਨੇ ਕਿਹਾ ਵੀ ਉਹਨੂੰ ਬੰਦੀ ਬਣਾ ਕੇ ਤੇ ਇੱਥੇ ਲੈ ਕੇ ਆਓ। ਉਹਨੂੰ ਬੰਦੀ ਬਣਾ ਕੇ ਤੇ ਉੱਥੇ ਲੈ ਗਏ। ਹੁਣ ਉਹ ਵਿਚਾਰੀ ਬਜ਼ੁਰਗ ਸੀ। ਜਦੋਂ ਉਹਨੂੰ ਮਾਰਨ ਲੱਗੇ ਤਾਂ ਉਸਨੇ ਸੱਚ ਉਗਲ ਦਿੱਤਾ, ਕਿਹਾ, ਰਾਜਨ, ਤੇਰੀ ਧੀ ਏ, ਇਸ ਨੂੰ ਰਾਣੀ ਨੇ ਮਾਰਨ ਲਈ ਦਿੱਤਾ ਸੀ, ਪਰ ਮੇਰੇ ਤੋਂ ਮਾਰਿਆ ਨਹੀਂ ਗਿਆ। ਉਹਨੇ ਰਾਣੀ ਨੂੰ ਵੀ ਬਚਾ ਦਿੱਤਾ। ਇਸ ਨੂੰ ਮੈਂ ਪਾਲ ਕੇ ਵੱਡਾ ਕੀਤਾ। ਰਾਜੇ ਨੇ ਮੱਥੇ 'ਤੇ ਹੱਥ ਮਾਰਿਆ। ਰਾਜੇ ਨੇ ਆਪਣੇ ਪੁੱਤ ਨੂੰ ਬੁਲਾਇਆ, ਕਿਹਾ, ਇਹਨੂੰ ਜਾ ਕੇ ਜੰਗਲਾਂ ਵਿੱਚ ਲੈ ਜਾ ਤੇ ਇਸ ਦਾ ਜਿਹੜਾ ਸਿਰ ਹੈ ਉਹ ਧੜ ਨਾਲੋਂ ਅਲੱਗ ਕਰ ਦੇ, ਇਹਦੀਆਂ ਅੱਖਾਂ ਕੱਢ ਕੇ ਤੇ ਮੇਰੇ ਕੋਲ ਲੈ ਕੇ ਆਈਂ, ਮੈਨੂੰ ਯਕੀਨ ਹੋ ਜਾਵੇਗਾ ਵੀ ਇਹਦਾ ਸਿਰ ਧੜ ਤੋਂ ਅਲੱਗ ਹੋ ਗਿਆ। ਹੁਣ ਉਹ ਜਿਹੜਾ ਉਹਦਾ ਭਰਾ ਸੀ, ਉਹਨੂੰ ਰੱਥ 'ਤੇ ਬਿਠਾ ਕੇ ਤੇ ਲੈ ਗਿਆ। ਪਰ ਉਹ ਬੜਾ ਜ਼ਿਆਦਾ ਦਇਆ, ਨਿਮਰਤਾ ਐਵੇਂ ਦੇ ਭਾਵ ਰੱਖਦਾ ਸੀ। ਕਿਹਾ, ਭੈਣੇ, ਵੀ ਮੈਂ ਇਹ ਕੰਮ ਨਹੀਂ ਕਰ ਸਕਦਾ। ਉਹ ਕਹਿੰਦੀ, ਜੇਕਰ ਤੂੰ ਐਵੇਂ ਨਾ ਕੀਤਾ ਤਾਂ ਆਪਣਾ ਪਿਤਾ ਸੰਕੀ ਰਾਜਾ ਤੇ ਕਿਤੇ ਤੈਨੂੰ ਵੀ ਕੋਈ ਦੁੱਖ ਨਾ ਪਹੁੰਚਾ ਦੇ, ਤੂੰ ਮੇਰੇ ਸਿਰ ਨੂੰ ਧੜ ਤੋਂ ਅਲੱਗ ਕਰ ਦੇ।
ਕਿਹਾ, ਨਹੀਂ, ਐਵੇਂ ਨਹੀਂ ਕਰ ਸਕਦਾ। ਕਹਿੰਦਾ, ਮੈਂ ਤੈਨੂੰ ਉਸ ਪਰਮਾਤਮਾ ਦੇ ਆਸਰੇ ਜੰਗਲ ਵਿੱਚ ਛੱਡ ਦੇਨਾ ਹਾਂ, ਪਰਮਾਤਮਾ ਆਪ ਤੇਰੀ ਰੱਖਿਆ ਕਰੇਗਾ। ਇੰਨਾ ਕਹਿ ਕੇ ਤੇ ਉਹ ਉੱਥੋਂ ਆ ਗਿਆ। ਅੱਗੇ ਰਸਤੇ ਵਿੱਚ ਇੱਕ ਬੜੀ ਸੋਹਣੀ ਹਿਰਨੀ ਜਾਂਦੀ ਪਈ ਸੀ। ਉਹਨੇ ਹਿਰਨੀ ਨੂੰ ਜਿਵੇਂ ਤੀਰ ਮਾਰਿਆ ਤੇ ਉਹਦੀਆਂ ਅੱਖਾਂ ਲੈ ਕੇ ਰਾਜੇ ਦੇ ਕੋਲ ਚਲਾ ਗਿਆ। ਰਾਜੇ ਨੇ ਅੱਖਾਂ ਵੇਖ ਕੇ ਬੜੀ ਸੰਤੁਸ਼ਟੀ ਜ਼ਾਹਿਰ ਕੀਤੀ ਵੀ ਚੱਲ, ਕਿਹਾ ਸੀ ਵੀ ਧੀ ਕਰਕੇ ਵਿਨਾਸ਼ ਹੋਵੇਗਾ ਤੇ ਹੁਣ ਇਹ ਸਾਰਾ ਕੁਝ ਠੀਕ ਹੋ ਗਿਆ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਿਆ। ਕਹਿੰਦੇ ਉਹ ਜੰਗਲਾਂ ਦੇ ਵਿੱਚ ਹੀ ਰਿਹਾ ਕਰਨ ਲੱਗੀ। ਉੱਥੇ ਕਦੀ ਪੱਤੇ ਖਾ ਲੈਣੇ, ਕਦੀ ਫੁੱਲ ਖਾ ਲੈਣੇ, ਮੌਸਮ ਹੋਣਾ ਤੇ ਕੋਈ ਫਲ ਖਾ ਲਿਆ ਕਰਨਾ। ਪਰ ਕਹਿੰਦੇ ਕੰਡਿਆਂ ਝਾੜੀਆਂ 'ਚ ਰਹਿ ਰਹਿ ਕੇ ਨਾ ਜਿੰਨੇ ਤਨ ਦੇ ਕੱਪੜੇ ਸੀ ਉਹ ਫੱਟਣ ਲੱਗੇ। ਕਹਿੰਦੇ ਹੁਣ ਓਨੇ ਕੁ ਕੱਪੜੇ ਰਹਿ ਗਏ ਸੀ ਜਿਸ ਨੂੰ ਨਾ ਮਾਤਰੀ ਕਿਹਾ ਜਾ ਸਕਦਾ ਹੈ। ਕਹਿੰਦੇ ਰਾਤ ਨੂੰ ਝਾੜੀਆਂ 'ਚ ਉਹਨੇ ਸੌਂ ਕੇ ਤੇ ਆਪਣੀ ਜ਼ਿੰਦਗੀ ਬਤੀਤ ਕਰਨੀ। ਕਹਿੰਦੇ ਇੱਕ ਦਿਨ ਕਿਸੇ ਦੇਸ਼ ਦਾ ਰਾਜਾ ਉਸ ਜੰਗਲ ਦੇ ਵਿੱਚੋਂ ਲੰਘਦਾ ਪਿਆ ਸੀ ਤੇ ਉੱਥੇ ਆਰਾਮ ਕਰਨ ਲੱਗਦਾ ਹੈ ਤੇ ਰਾਜੇ ਦੀ ਨਿਗਾਹ ਉਹ ਝਾੜੀ ਤੇ ਪੈਂਦੀ ਹੈ। ਉੱਥੇ ਕੋਈ ਲੁਕਿਆ ਹੋਇਆ। ਰਾਜੇ ਨੇ ਤੀਰ ਕਮਾਨ ਕੱਢ ਕੇ ਕਿਹਾ ਵੀ ਜੋ ਵੀ ਇੱਥੇ ਲੁਕਿਆ ਹੈ ਉਹ ਬਾਹਰ ਆ ਜਾਵੇ। ਰਾਜੇ ਦੀ ਇਹ ਗੱਲ ਸੁਣ ਕੇ ਉਸਨੇ ਕਿਹਾ ਕਿ ਹੇ ਰਾਜਨ, ਮੇਰੇ ਤਨ ਤੇ ਕੋਈ ਕੱਪੜਾ ਨਹੀਂ ਹੈ ਤੇ ਐਵੇਂ ਮੈਂ ਬਾਹਰ ਨਹੀਂ ਆ ਸਕਦੀ। ਜੇਕਰ ਤੂੰ ਮੈਨੂੰ ਕੱਪੜਾ ਦੇ ਦੇ ਤਾਂ ਮੈਂ ਆਪਣੇ ਤਨ ਤੇ ਪਾ ਕੇ ਬਾਹਰ ਆ ਸਕਦੀ ਹਾਂ। ਉਸ ਸਮੇਂ ਰਾਜੇ ਮਹਾਰਾਜੇ ਚਾਦਰਾਂ ਲਿਆ ਕਰਦੇ ਸੀ। ਰਾਜੇ ਨੇ ਜਿਵੇਂ ਚਾਦਰ ਉਧਰ ਨੂੰ ਵਗਾਈ, ਉਹ ਚਾਦਰ ਨੂੰ ਆਪਣੇ ਪੂਰੇ ਤਨ ਤੇ ਲਪੇਟ ਕੇ ਬਾਹਰ ਆ ਗਈ। ਜਦੋਂ ਬਾਹਰ ਆਈ ਤੇ ਰਾਜੇ ਨੇ ਦੇਖਿਆ ਵੀ ਇਹ ਤੇ ਹਜੇ ਛੋਟੀ ਜਿਹੀ ਉਮਰ ਦੀ ਹੈ, ਦੂਸਰਾ ਇਹ ਗੁਣਵਾਨ ਵੀ ਪ੍ਰਤੀਤ ਹੁੰਦੀ ਹੈ, ਮੁਖ ਤੇ ਨੂਰ ਸੀ ਇਹਦੀ, ਜ਼ਰੂਰ ਇਸ ਦੀ ਕੋਈ ਨਾ ਕੋਈ ਮਜਬੂਰੀ ਹੋਣੀ ਹੈ ਜੋ ਇੱਥੇ ਰਹਿ ਰਹੀ ਹੈ। ਰਾਜਾ ਨਾਲ ਲੈ ਗਿਆ। ਰਾਜੇ ਦਾ ਇੱਕ ਮੰਤਰੀ ਬਜ਼ੁਰਗ ਸੀ, ਉਸਦੇ ਕੋਲ ਛੱਡ ਗਿਆ। ਕਿਹਾ, ਮੈਂ ਇਹਨੂੰ ਐਵੇਂ ਲੈ ਕੇ ਗਿਆ ਤਾਂ ਮੇਲ ਜੋਲ ਦੇ ਲੋਕਾਂ ਨੇ ਕਹਿਣਾ ਕਿ ਰਾਜੇ ਦੀ ਨੀਅਤ ਖਰਾਬ ਹੈ, ਕਿਸੇ ਦੀ ਧੀ ਲੈ ਕੇ ਆ ਗਿਆ। ਮੈਂ ਇਸ ਨੂੰ ਪੂਰੇ ਰਸਮਾਂ ਰਿਵਾਜਾਂ ਦੇ ਨਾਲ ਵਿਆਹ ਕੇ ਇੱਥੋਂ ਲੈ ਕੇ ਜਾਵਾਂਗਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹ ਮੰਤਰੀ ਦੇ ਘਰੋਂ ਉਸ ਨੂੰ ਵਿਆਹ ਕੇ ਤੇ ਆਪਣੇ ਘਰ ਲੈ ਗਿਆ। ਕਹਿੰਦੇ ਜਦੋਂ ਵਿਆਹ ਕੇ ਘਰ ਲੈ ਕੇ ਗਿਆ, ਕੁਝ ਸਮਾਂ ਲੰਘਿਆ ਤੇ ਉਹਨਾਂ ਨੂੰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਉਹ ਬੜਾ ਜ਼ਿਆਦਾ ਧਰਮੀ, ਨਿਆਂ ਕਰਨ ਵਾਲਾ ਤੇ ਹਰ ਇੱਕ ਦੀ ਗੱਲ ਸੁਣਦਾ ਸੀ।
ਉਸਨੇ ਕਦੇ ਵੀ ਆਪਣੀ ਉਸ ਰਾਣੀ ਤੋਂ ਉਸਦੇ ਕਿਸੇ ਚੀਜ਼ ਬਾਰੇ ਨਾ ਪੁੱਛਿਆ। ਕਹਿੰਦੇ ਜਦੋਂ ਪੁੱਤਰ ਦੀ ਦਾਤ ਪ੍ਰਾਪਤ ਹੋਈ ਤੇ ਉਹਨੇ ਕਿਹਾ, ਦੇਖ ਰਾਣੀ, ਆਪਣੀ ਹੁਣ ਔਲਾਦ ਵੀ ਹੋ ਗਈ, ਇਹ ਰਿਸ਼ਤਾ ਹੋਰ ਵੀ ਗਹਿਰਾ ਹੋ ਗਿਆ। ਮੈਂ ਤੁਹਾਡੇ ਬੀਤੇ ਕੱਲ੍ਹ ਬਾਰੇ ਜਾਣਨਾ ਚਾਹੁੰਦਾ ਹਾਂ। ਰਾਣੀ ਨੇ ਅੱਗੋਂ ਟਾਲ ਮਟੋਲ ਕਰਕੇ ਗੱਲ ਟਾਲ ਦਿੱਤੀ। ਕਹਿੰਦੇ ਹੌਲੀ ਹੌਲੀ ਸਮਾਂ ਲੰਘਿਆ, ਰਾਜੇ ਨੂੰ ਇੱਕ ਦੂਸਰੇ ਪੁੱਤਰ ਦੀ ਦਾਤ ਪ੍ਰਾਪਤ ਹੋਈ। ਰਾਜਾ ਫਿਰ ਕੋਲ ਆਇਆ, ਕਿਹਾ, ਰਾਣੀ, ਹੁਣ ਆਪਣਾ ਰਿਸ਼ਤਾ ਹੋਰ ਅਟੁੱਟ ਹੋ ਗਿਆ, ਮੈਂ ਤੇਰੇ ਬੀਤੇ ਕੱਲ੍ਹ ਬਾਰੇ ਜਾਣਨਾ ਚਾਹੁੰਦਾ ਹਾਂ। ਰਾਣੀ ਨੇ ਫਿਰ ਟਾਲ ਮਟੋਲ ਕਰ ਦਿੱਤੀ, ਪਰ ਅੱਜ ਰਾਜੇ ਨੇ ਬਾਰ-ਬਾਰ ਪੁੱਛਿਆ ਤੇ ਉਸਨੇ ਸਾਰੀ ਗੱਲ ਦੱਸ ਦਿੱਤੀ ਕਿ ਐਵੇਂ ਮੇਰਾ ਪਿਓ ਰਾਜਾ ਸੀ, ਉਹਨੂੰ ਕਿਸੇ ਨੇ ਕਿਹਾ ਵੀ ਧੀ ਦਾ ਜਨਮ ਹੋਇਆ ਤੇ ਤੇਰਾ ਸਰਵਨਾਸ਼ ਹੋ ਜਾਵੇਗਾ, ਜਿਸ ਕਰਕੇ ਮੈਨੂੰ ਉਸਨੇ ਮਰਵਾਉਣ ਲਈ ਭੇਜ ਦਿੱਤਾ। ਉਹਨੇ ਸਾਰੀ ਗਾਥਾ ਸੁਣਾ ਦਿੱਤੀ। ਜਦੋਂ ਇਹ ਗੱਲ ਸੁਣੀ, ਉਹਨੂੰ ਬੜਾ ਜ਼ਿਆਦਾ ਦੁੱਖ ਹੋਇਆ ਤੇ ਉਸਦੇ ਪਿਓ ਤੇ ਬੜੀਆਂ ਲਾਹਨਤਾਂ ਪਾਈਆਂ। ਉਹਨੇ ਕਿਹਾ ਵੀ ਕਿਉਂ ਨਾ ਮੈਂ ਤੈਨੂੰ ਤੇਰੇ ਪਿਓ ਕੋਲ ਲੈ ਕੇ ਜਾਵਾਂ ਕਿ ਜਿਸ ਦਿਨ ਦੀ ਤੂੰ ਮੇਰੇ ਰਾਜ ਵਿੱਚ ਆਈ ਏ, ਮੇਰੇ ਰਾਜ ਵਿੱਚ ਹਰ ਪਾਸੇ ਅਮਨ ਤੇ ਸ਼ਾਂਤੀ ਹੈ। ਪਹਿਲਾਂ ਤੇ ਉਹ ਰਾਣੀ ਨੇ ਕਿਹਾ ਵੀ ਮੈਂ ਨਹੀਂ ਜਾਣਾ, ਫਿਰ ਰਾਜੇ ਦੇ ਕਹਿਣ ਤੇ ਉਹ ਤਿਆਰ ਹੋ ਗਈ। ਕਹਿੰਦੇ ਜਦੋਂ ਜਾਣ ਲੱਗਦੇ ਨੇ ਨਾ, ਤੇ ਰਾਜੇ ਨੂੰ ਕੋਈ ਕੰਮ ਪੈ ਜਾਂਦਾ। ਰਾਜਾ ਆਪਣੇ ਇੱਕ ਮੰਤਰੀ, ਸੈਨਿਕ ਤੇ ਸੈਨਾ ਦੀ ਟੁਕੜੀ ਦੇ ਨਾਲ ਆਪਣੇ ਦੋਨੋਂ ਪੁੱਤ ਤੇ ਉਹ ਰਾਣੀ ਨੂੰ ਭੇਜ ਦਿੰਦਾ। ਕਹਿੰਦੇ ਪਹਿਲਾਂ ਯਾਤਰਾ ਪੈਦਲ ਤੇ ਰੱਥਾਂ ਤੇ ਹੁੰਦੀ ਸੀ। ਕਹਿੰਦੇ ਤੁਰਦੇ ਤੁਰਦੇ ਇੱਕ ਥਾਂ ਤੇ ਜਾ ਕੇ ਤੇ ਰਾਤ ਹੋ ਗਈ। ਅੱਜ ਨਾ ਰਾਣੀ ਦਾ ਜਿੱਥੇ ਤੰਬੂ ਕਨਾਤਾਂ ਲਾ ਕੇ ਕਰਦੇ ਸੀ, ਉਸ ਦੇ ਨਾਲ ਹੀ ਅੱਜ ਮੰਤਰੀ ਨੇ ਤੰਬੂ ਕਨਾਤ ਲਾ ਲਈ। ਰਾਣੀ ਕੋਲ ਆਈ, ਕਹਿੰਦੀ, ਤੈਨੂੰ ਨਹੀਂ ਪਤਾ ਮੈਂ ਇੱਕ ਰਾਜੇ ਦੀ ਧੀ ਹਾਂ ਤੇ ਰਾਜੇ ਦੀ ਘਰ ਵਾਲੀ ਹਾਂ, ਤੇ ਮੇਰੀ ਬਰਾਬਰੀ ਵਿੱਚ ਤੂੰ ਕਿਉਂ ਐਵੇਂ ਆਪਣੇ ਤੰਬੂ ਕਨਾਤ ਨੂੰ ਲਾ ਰਿਹਾ ਹੈ? ਅੱਗੋਂ ਉਸਨੇ ਕਿਹਾ, ਜੀ ਰਾਜਾ ਤਾਂ ਹੈ ਨਹੀਂ ਤੇ ਮੈਂ ਤੁਹਾਡੀ ਰੱਖਿਆ ਕਰਨੀ ਹੈ, ਇੱਥੇ ਆਪਣਾ ਤੰਬੂ ਕਨਾਤ ਇਸ ਲਈ ਲਗਾਏ ਨੇ। ਹੁਣ ਉਹਦੀ ਕਿਤੇ ਨਾ ਕਿਤੇ ਮਨਸਾ ਰਾਣੀ ਜਾਣ ਗਈ ਸੀ। ਉਹ ਸਾਰੀ ਰਾਤ ਜਾਗ ਕੇ ਲੰਘਾਉਣ ਲੱਗੀ। ਕਹਿੰਦੇ ਅੱਧੀ ਕੁ ਰਾਤ ਹੋਈ ਤੇ ਜਿਹੜਾ ਉਹ ਮੰਤਰੀ ਸੀ ਉਹ ਅੰਦਰ ਆ ਗਿਆ। ਰਾਣੀ ਨੇ ਕਿਹਾ ਵੀ ਖਬਰਦਾਰ, ਤੂੰ ਸ਼ਾਇਦ ਭੁੱਲ ਗਿਆ, ਮੈਂ ਰਾਜੇ ਦੀ ਧੀ ਹਾਂ ਤੇ ਰਾਜੇ ਦੀ ਹੀ ਘਰ ਵਾਲੀ ਹਾਂ। ਤੂੰ ਆਪਣੀ ਜਿਹੜੀ ਮਨਸਾ ਲੈ ਕੇ ਆਇਆ, ਉਹ ਵਾਪਸ ਲੈ ਕੇ ਚਲਾ ਜਾ। ਪਰ ਉਹ ਕਾਹਲੀ ਕਾਹਲੀ ਕਦਮਾਂ ਨਾਲ ਅੱਗੇ ਆਉਣ ਲੱਗਿਆ। ਕਹਿੰਦੇ ਇੰਨੇ ਨੂੰ ਰਾਣੀ ਨੇ ਆਪਣੇ ਵੱਡੇ ਪੁੱਤ ਨੂੰ ਅੱਗੇ ਕਰ ਦਿੱਤਾ। ਉਸ ਮੰਤਰੀ ਨੇ ਆਪਣੀ ਤਲਵਾਰ ਦੇ ਨਾਲ ਉਸ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਰਾਣੀ ਇਹ ਦੇਖ ਕੇ ਕੋਈ ਹੈਰਾਨੀ ਦੀ ਹੱਦ ਨਾ ਰਹੀ। ਰਾਣੀ ਨੇ ਹੁਣ ਨਰਮ ਭਾਵ ਦੇ ਨਾਲ ਕਿਹਾ, ਕਿ ਤੂੰ ਕੁਝ ਸਮਾਂ ਰੁਕ, ਮੈਂ ਹੁਣੇ ਆਈ। ਰਾਣੀ ਉੱਥੋਂ ਭੱਜ ਕੇ ਤੇ ਜੰਗਲਾਂ ਦੇ ਵਿੱਚ ਚਲੀ ਗਈ। ਹੁਣ ਉਸ ਨੂੰ ਜੰਗਲ ਦਾ ਚੱਪਾ ਚੱਪਾ ਪਤਾ ਸੀ। ਕਹਿੰਦੇ ਉਹ ਲੱਭਦੇ ਰਹੇ ਪਰ ਕਿਤੋਂ ਨਾ ਲੱਭੀ। ਪਰ ਸਵੇਰ ਹੋਈ ਤੇ ਰਾਣੀ ਉੱਥੇ ਤੰਬੂ ਵਿੱਚ ਉਹਨਾਂ ਨੂੰ ਮਿਲੀ। ਕਹਿੰਦੇ ਉਹਨਾਂ ਚੱਲਣਾ ਸ਼ੁਰੂ ਕੀਤਾ। ਸਵੇਰ ਉਹ ਪੁੱਤ ਨੂੰ ਆਸੇ-ਪਾਸੇ ਵੇਖਦੀ ਰਹੀ, ਪਰ ਇੱਕ ਹੀ ਪੁੱਤਰ ਸੀ, ਦੂਜੇ ਦਾ ਨਾਮੋ ਨਿਸ਼ਾਨ ਨਹੀਂ ਸੀ। ਕਹਿੰਦੇ ਅਗਲੀ ਰਾਤ ਜਿੱਥੇ ਤੰਬੂ ਕਨਾਤਾਂ ਲਾਈਆਂ ਤੇ ਕਹਿੰਦੇ ਅੱਜ ਉਹਦਾ ਜਿਹੜਾ ਸੈਨਾਪਤੀ ਸੀ, ਉਸਨੇ ਬਰਾਬਰ ਤੰਬੂ ਕਨਾਤਾਂ ਲਾਈਆਂ। ਹੁਣ ਉਸ ਦੀ ਮਨਸ਼ਾ ਵੀ ਜਾਣ ਗਈ ਸੀ। ਅੱਧੀ ਰਾਤ ਹੋਈ ਤੇ ਉਹ ਆ ਗਿਆ। ਉਹਨੇ ਫਿਰ ਉਸਨੂੰ ਪੂਰੀ ਆਪਣੀ ਗਰਜਦੀ ਹੋਈ ਆਵਾਜ਼ ਦੇ ਵਿੱਚ ਸੁਚੇਤ ਕੀਤਾ, ਪਰ ਉਹ ਅੱਗੇ ਵਧੀ ਜਾਵੇ। ਕਹਿੰਦੇ ਇੰਨੇ ਨੂੰ ਉਸਨੇ ਛੋਟੇ ਪੁੱਤਰ ਨੂੰ ਅੱਗੇ ਕੀਤਾ, ਪਰ ਉਸਨੇ ਉਸਦਾ ਸਿਰ ਜੋ ਸੀ ਉਹ ਧੜ ਤੋਂ ਅਲੱਗ ਕਰ ਦਿੱਤਾ। ਫਿਰ ਰਾਣੀ ਨੇ ਨਿਮਰਤਾ ਸਹਿਤ ਕਹਿੰਦੀ ਵੀ ਕੁਝ ਸਮਾਂ ਰੁਕ, ਮੈਂ ਹੁਣੀ ਆਉਂਦੀ ਹਾਂ। ਇੰਨਾ ਕਹਿ ਕੇ ਉਹ ਭੱਜ ਕੇ ਜੰਗਲਾਂ ਦੇ ਵਿੱਚ ਚਲੀ ਗਈ। ਹੁਣ ਉਸ ਨੂੰ ਇਹ ਸੀ ਵੀ ਮੇਰੇ ਦੋਨੋਂ ਪੁੱਤ ਤਾਂ ਚਲੇ ਗਏ ਨੇ, ਹੁਣ ਮੈਂ ਜੀ ਕੇ ਕੀ ਕਰਨਾ। ਕਹਿੰਦੇ ਇੱਕ ਦਰਿਆ ਵਹਿੰਦਾ ਪਿਆ ਸੀ, ਦਰਿਆ ਦੇ ਵਿੱਚ ਛਾਲ ਮਾਰ ਦਿੱਤੀ। ਕਹਿੰਦੇ ਜਦੋਂ ਛਾਲ ਮਾਰੀ ਨਾ, ਪਾਣੀ ਦੀ ਗਤੀ ਇੰਨੀ ਜ਼ਿਆਦਾ ਸੀ, ਇੰਨਾ ਜ਼ਿਆਦਾ ਬਹਾਵ ਸੀ ਕਿ ਉਹ ਰੁੜ ਕੇ ਅੱਗੇ ਚਲੀ ਗਈ। ਸਵੇਰ ਹੋਈ ਤੇ ਕਹਿੰਦੇ ਉਸ ਥਾਂ ਤੇ ਕਿਤੇ ਰਿਸ਼ੀ ਮੁਨੀ ਦੇ ਜਾਂ ਕਹਿ ਲਓ ਕਿਸੇ ਸੰਤ ਫ਼ਕੀਰ ਦੇ ਚੇਲੇ ਇਸ਼ਨਾਨ ਕਰਨ ਆਏ। ਕਹਿੰਦੇ ਉਹਨਾਂ ਦੇਖ ਕੇ ਤੇ ਬਾਹਰ ਕੱਢ ਲਿਆ। ਪਹਿਲਾਂ ਦੋ ਜਣੇ ਸਨ, ਫਿਰ ਚਾਰ ਤੇ ਫਿਰ ਛੇ ਜਣੇ ਆ ਗਏ। ਉਹ ਸਾਰੇ ਇੱਕ ਉਸ ਨੂੰ ਆਪਣੀ ਪਤਨੀ ਬਣਾਉਣਾ ਚਾਹੁੰਦੇ ਸਨ। ਆਪਸ ਵਿੱਚ ਲੜਨ ਲੱਗੇ, ਬਹਿਸਬਾਜ਼ੀ ਕਰਨ ਲੱਗੇ। ਪਹਿਲਾ ਕਹਿੰਦਾ ਮੈਂ ਇਸ ਨਾਲ ਵਿਆਹ ਕਰਾਵਾਂਗਾ, ਦੂਜਾ ਕਹਿੰਦਾ ਮੈਂ ਕਰਵਾਵਾਂਗਾ, ਤੀਸਰਾ ਕਹਿੰਦਾ ਮੈਂ। ਤੇ ਜਦੋਂ ਆਪਸ ਵਿੱਚ ਕਿਸੇ ਗੱਲ ਦਾ ਹੱਲ ਨਾ ਲੱਭਿਆ ਤੇ ਕਹਿੰਦੇ ਐਵੇਂ ਕਰਦੇ ਹਾਂ, ਆਪਣੇ ਗੁਰੂ ਦੇ ਕੋਲ ਚੱਲਦੇ ਹਾਂ, ਉਹੀ ਇਸ ਦਾ ਹੱਲ ਦੱਸਣਗੇ। ਕਹਿੰਦੇ ਜਦੋਂ ਸੰਤ ਫ਼ਕੀਰ ਦੇ ਕੋਲ ਲੈ ਗਏ ਨਾ, ਜ਼ਿਆਦਾ ਗਿਆਨੀ ਮਹਾਂਪੁਰਸ਼ ਸਨ। ਉਹਨਾਂ ਕਿਹਾ ਵੀ ਲੜੋ ਨਾ, ਤੁਹਾਡੇ ਛੇਆਂ ਦੀ ਕੋਈ ਭੈਣ ਨਹੀਂ, ਤੁਸੀਂ ਇਸ ਨੂੰ ਆਪਣੀ ਭੈਣ ਦਾ ਦਰਜਾ ਦਿਓ ਤੇ ਕਿਤੇ ਨਾ ਕਿਤੇ ਤੁਹਾਡੀ ਜੂਨ ਬਦਲ ਦੇਵੇਗੀ। ਕਹਿੰਦੇ ਗੁਰੂ ਦੇ ਕਹਿਣ ਤੇ ਉਹਨਾਂ ਉਸ ਨੂੰ ਆਪਣੀ ਭੈਣ ਬਣਾ ਲਿਆ। ਕਹਿੰਦੇ ਹੁਣ ਉਹਨੇ ਭੋਜਨ ਦੀ ਵਿਵਸਥਾ ਕਰ ਦੇਣੀ, ਸਾਰਾ ਕੁਝ ਕਰ ਦਿਆ ਕਰਨਾ। ਇੱਕ ਦਿਨ ਉਹਨੂੰ ਪਤਾ ਚੱਲਿਆ ਵੀ ਇਹ ਰਾਜ ਉਸਦੇ ਪਿਤਾ ਦਾ ਰਾਜ ਹੈ। ਕਹਿੰਦੇ ਉਹ ਨਾ ਹਰ ਰੋਜ਼ ਛੇ ਦੇ ਛੇ ਉਸਦੇ ਪਿਤਾ ਦੇ ਮਹਿਲ ਵਿੱਚ ਮੰਗਣ ਲਈ ਜਾਇਆ ਕਰਦੇ ਸਨ। ਕਹਿੰਦੇ ਰੋਟੀ ਟੁੱਕ ਉੱਥੋਂ ਲਿਆਇਆ ਕਰਦੇ ਸਨ। ਇੱਕ ਦਿਨ ਉਸਨੇ ਆਪਣੇ ਭਰਾਵਾਂ ਨੂੰ ਕਿਹਾ ਵੀ ਮੈਂ ਚਾਹੁੰਦੀ ਹਾਂ ਵੀ ਇਹ ਜਿਹੜਾ ਰਾਜਾ ਹੈ, ਮੈਂ ਸੁਣਿਆ ਹੈ ਇਹ ਕਥਾ ਕਹਾਣੀਆਂ ਬੜੇ ਸੁਣਦਾ ਹੈ ਤੇ ਮੈਂ ਉੱਥੇ ਜਾ ਕੇ ਕਥਾ ਕਹਾਣੀਆਂ ਤੇ ਕਿੱਸੇ ਸੁਣਾਉਣਾ ਚਾਹੁੰਦੀ ਹਾਂ। ਉਸ ਸੰਤ ਫ਼ਕੀਰ ਨੇ ਜਾ ਕੇ ਉੱਥੇ ਰਾਜੇ ਨੂੰ ਕਿਹਾ ਕਿ ਰਾਜਾ, ਐਵੇਂ ਮੇਰੀ ਧੀ ਏ ਤੇ ਉਹ ਰੋਜ਼ ਇੱਥੇ ਆ ਕੇ ਕਥਾ ਕਹਾਣੀਆਂ ਸੁਣਾਉਣਾ ਚਾਹੁੰਦੀ ਹੈ ਰਾਜੇ ਨੇ ਕਿਹਾ, ਠੀਕ ਹੈ। ਉਹਨੇ ਜਾਇਆ ਕਰਨਾ ਤੇ ਜਾ ਕੇ ਕਥਾ ਸੁਣਾਉਣ ਲੱਗ ਜਾਇਆ ਕਰਨੀ। ਰਾਜੇ ਨੇ ਕਿਹਾ, ਇੱਥੇ ਹੀ ਰਹਿ ਸਕਦੀ ਹੈ। ਉਸ ਦੇ 6 ਭਰਾਵਾਂ ਨੇ ਕਿਹਾ, ਨਹੀਂ, ਅਸੀਂ ਰੋਜ਼ ਲੈ ਕੇ ਆਇਆ ਕਰਾਂਗੇ ਤੇ ਆਪਣੇ ਨਾਲ ਹੀ ਲੈ ਕੇ ਜਾਇਆ ਕਰਾਂਗੇ। ਕਹਿੰਦੇ ਠੀਕ ਹੈ। ਹੁਣ ਰੋਜ਼ ਕਥਾ ਕੀਰਤਨ ਤੇ ਕਹਾਣੀਆਂ ਕੁਝ ਨਾ ਕੁਝ ਜ਼ਰੂਰ ਸੁਣਾਇਆ ਕਰਨੀਆਂ। ਇੱਕ ਦਿਨ ਹੁਣ ਜਦੋਂ ਉਹ ਰਾਜਾ ਆਪਣੇ ਕੰਮ ਕੁੰਮ ਕਰਕੇ, ਉਹਦਾ ਜਿਹੜਾ ਘਰ ਵਾਲਾ ਸੀ, ਜਦੋਂ ਉਹ ਉੱਥੇ ਪਹੁੰਚਿਆ, ਉਹਨੇ ਪੁੱਛਿਆ ਵੀ ਮੇਰੇ ਬੱਚੇ ਤੇ ਮੇਰੀ ਘਰਵਾਲੀ ਕਿੱਥੇ ਹੈ? ਤੇ ਸੈਨਾਪਤੀ ਕਹਿਣ ਲੱਗਾ, ਰਾਜਾ ਤੈਨੂੰ ਨਹੀਂ ਪਤਾ ਕਿ ਤੇਰੀ ਘਰਵਾਲੀ ਤਾਂ ਜਿਹੜੀ ਸੀ ਉਹ ਮਨੁੱਖੀ ਜਾਮਾ ਹੀ ਨਹੀਂ ਸੀ, ਉਹ ਤਾਂ ਬੱਚਿਆਂ ਨੂੰ ਵੀ ਖਾਂਦੀ ਸੀ ਤੇ ਮਨੁੱਖਾਂ ਨੂੰ ਵੀ ਖਾਂਦੀ ਸੀ। ਤੇਰੇ ਦੋਵਾਂ ਬੱਚਿਆਂ ਨੂੰ ਖਾ ਕੇ ਤੇ ਆਪ ਵੀ ਉੱਡ ਪੁੱਡ ਗਈ। ਜਦੋਂ ਉਹਨੂੰ ਇਹ ਗੱਲ ਪਤਾ ਲੱਗੀ ਨਾ, ਉਹ ਬੜਾ ਦੁਖੀ ਹੋਇਆ, ਆਪਣੇ ਘਰ ਵਾਪਸ ਚਲਾ ਗਿਆ। ਪਰ ਮਨ 'ਚ ਇੱਛਾ ਹੋਈ ਬਈ ਮੈਂ ਉਸਦੇ ਪਿਤਾ ਨੂੰ ਦੱਸ ਕੇ ਆਵਾਂ ਬਈ ਸੱਚੀ ਜੋ ਤੇਰੇ ਮਨ ਵਿੱਚ ਖਿਆਲ ਸੀ ਨਾ, ਉਹ ਸੱਚ ਸੀ। ਉਹ ਆਪਣੇ ਸੈਨਾਪਤੀ ਮੰਤਰੀ ਨੂੰ ਨਾਲ ਲੈ ਕੇ ਤੇ ਰਾਜੇ ਦੇ ਵੱਲ ਚਲਾ ਜਾਂਦਾ ਹੈ। ਕਹਿੰਦੇ ਅੱਜ ਜਦੋਂ ਕਥਾ ਸੁਣਾਉਣ ਆਈ ਨਾ, ਦੇਖਦੀ ਹੈ ਵੀ ਉਸ ਦਾ ਪਤੀ ਵੀ ਉੱਥੇ ਤੇ ਮੰਤਰੀ ਵੀ ਉੱਥੇ ਹੈ ਤੇ ਸੈਨਾਪਤੀ ਵੀ ਉੱਥੇ ਹੈ ਤੇ ਉਸ ਦਾ ਪਿਓ ਵੀ ਉੱਥੇ ਹੈ। ਕਹਿੰਦੇ ਵੱਡਾ ਸਾਰਾ ਪਰਦਾ ਲੱਗਾ ਹੋਇਆ ਸੀ, ਉਸ ਦੇ ਪਿੱਛੇ ਬੈਠ ਕੇ ਉਹ ਕਥਾ ਸੁਣਾਉਣ ਲੱਗੀ। ਕਹਿੰਦੀ, ਅੱਜ ਜੋ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਨਾ, ਉਹ ਇੰਨਾ ਅੱਤ ਦਾ ਜ਼ਰੂਰੀ ਹੈ, ਪਰ ਉਸ ਤੋਂ ਪਹਿਲਾਂ ਜੇਕਰ ਕਿਸੇ ਨੂੰ ਵੀ ਕੋਈ ਜ਼ਰੂਰੀ ਕੰਮ ਹੈ ਨਾ, ਉਹ ਇੱਥੋਂ ਉੱਠ ਕੇ ਚਲਾ ਜਾਵੇ, ਕਿਉਂਕਿ ਜਦੋਂ ਮੈਂ ਇਹ ਕਥਾ ਕਿੱਸਾ ਕਹਿਣਾ ਸ਼ੁਰੂ ਕੀਤਾ ਨਾ, ਤੇ ਜੇ ਕੋਈ ਵਿੱਚੋਂ ਉੱਠਣਾ ਚਾਹੇਗਾ ਤਾਂ ਫਿਰ ਮੈਂ ਵਿੱਚੋਂ ਇਹ ਕਥਾ ਉਦੋਂ ਹੀ ਬੰਦ ਕਰ ਦੇਵਾਂਗੀ, ਮੈਂ ਅੱਗੇ ਸੁਣਾਉਣੀ ਹੀ ਨਹੀਂ। ਸਭ ਨੇ ਇੱਕ ਦੂਜੇ ਵੱਲ ਤੱਕਿਆ ਤੇ ਕਿਹਾ, ਨਹੀਂ, ਤੁਸੀਂ ਸੁਣਾਓ। ਕਹਿੰਦੀ, ਇੱਕ ਵਾਰ ਨਾ ਇੱਕ ਰਾਜਾ ਸੀ, ਉਹ ਰਾਜਾ ਇੰਨਾ ਜ਼ਿਆਦਾ ਕਰੂਰ ਸੀ ਨਾ ਕਿ ਉਸਨੂੰ ਕਿਸੇ ਨੇ ਕਿਹਾ ਵੀ ਤੇਰੇ ਰਾਜ ਵਿੱਚ ਧੀ ਦਾ ਜਨਮ ਹੋਇਆ ਨਾ ਤਾਂ ਤੇਰੇ ਰਾਜ ਦਾ ਵਿਨਾਸ਼ ਦਾ ਕਾਰਨ ਬਣੇਗੀ। ਕਹਿੰਦੇ ਉਹ ਰਾਜੇ ਨੇ ਆਪਣੀ ਧੀ ਨੂੰ ਕਹਿੰਦੇ ਮਰਵਾ ਦਿੱਤਾ। ਉਹ ਰਾਜਾ ਬੜਾ ਜ਼ਿਆਦਾ ਖੁਸ਼ ਹੋਇਆ, ਪਰ ਕਹਿੰਦੇ ਉਹ ਰਾਜੇ ਦੀ ਜਿਹੜੀ ਧੀ ਸੀ ਨਾ, ਉਹ ਮਰੀ ਨਹੀਂ ਸੀ। ਕਹਿੰਦੇ ਉਹਨੂੰ ਇੱਕ ਦਾਈ ਨੇ ਪਾਲਣਾ ਸ਼ੁਰੂ ਕਰ ਦਿੱਤਾ। ਰਾਜੇ ਨੇ ਜਦੋਂ ਇਹ ਕਥਾ ਸੁਣੀ, ਉਹਨੂੰ ਲੱਗਿਆ ਵੀ ਮੇਰੀ ਹੀ ਗੱਲ ਹੋ ਰਹੀ ਹੈ। ਉਹਨੇ ਗਲ ਵਿੱਚੋਂ ਮੋਤੀਆਂ ਦੀ ਮਾਲਾ ਲਾਹ ਕੇ ਤੇ ਉਸਦੇ ਭਰਾਵਾਂ ਦੇ ਅੱਗੇ ਸੁੱਟ ਦਿੱਤੀ। ਕਹਿੰਦੇ ਉਹ ਮਨ ਹੀ ਮਨ ਬੜਾ ਖੁਸ਼ ਹੋਣ ਲੱਗਿਆ, ਪਰ ਅੱਗੇ ਜਾ ਕੇ ਜਦੋਂ ਉਸਨੇ ਕਿਹਾ ਬਈ ਉਹ ਹੌਲੀ ਹੌਲੀ ਦੁੱਖਾਂ ਦੇ ਵਿੱਚ ਪਲਣ ਲੱਗੀ ਤੇ ਕਹਿੰਦੇ ਇੱਕ ਦਿਨ ਜਦੋਂ ਰਾਜੇ ਨੇ ਉਸ ਦੇ ਨਾਲ ਵਿਆਹ ਕਰਾਉਣਾ ਚਾਹਿਆ ਤਾਂ ਉਹ ਦਾਈ ਨੇ ਦੱਸ ਦਿੱਤਾ ਵੀ ਉਹ ਤਾਂ ਤੇਰੀ ਹੀ ਧੀ ਹੈ। ਰਾਜੇ ਨੇ ਮੱਥੇ ਤੇ ਹੱਥ ਮਾਰਿਆ, ਪਰ ਰਾਜੇ ਦੇ ਮਨ ਚੋਂ ਹਜੇ ਵੀ ਜਿਹੜੀ ਨਫ਼ਰਤ ਨਹੀਂ ਗਈ ਸੀ। ਉਸਨੇ ਆਪਣੇ ਪੁੱਤਰ ਨੂੰ ਵੀ ਕਿਹਾ ਵੀ ਤੂੰ ਜਾ ਤੇ ਇਸ ਦਾ ਸਿਰ ਧੜ ਨਾਲੋਂ ਅਲੱਗ ਕਰ ਦੇ ਤੇ ਉਹਦੀਆਂ ਅੱਖਾਂ ਲੈ ਕੇ ਆਈਂ। ਰਾਜਾ ਕਿਤੇ ਨਾ ਕਿਤੇ ਮਨ ਵਿੱਚ ਇਹ ਸੋਚਣ ਲੱਗਿਆ ਵੀ ਮੈਂ ਕਿੱਡਾ ਵੱਡਾ ਪਾਪ ਕਰ ਦਿੱਤਾ। ਕਹਿੰਦੇ ਪਰ ਉਸ ਦਾ ਭਰਾ ਉਹਨੂੰ ਜੰਗਲ ਵਿੱਚ ਲਿਜਾ ਕੇ ਤੇ ਛੱਡ ਕੇ ਆ ਗਿਆ ਤੇ ਉਹਦੀਆਂ ਅੱਖਾਂ ਜਿਹੜੀਆਂ ਸਨ ਉਹ ਹਿਰਨ ਦੀਆਂ ਲਿਆ ਕੇ ਤੇ ਵਿਖਾ ਦਿੱਤੀਆਂ। ਕਹਿੰਦੇ ਰਾਜੇ ਦੇ ਮਨ 'ਚ ਹੁਣ ਜਾਗਿਆ ਵੀ ਸ਼ਾਇਦ ਮੇਰੀ ਧੀ ਜਿਉਂਦੀ ਹੋਵੇਗੀ। ਕਹਿੰਦੇ ਅੱਗੇ ਕਿਹਾ ਵੀ ਉਹ ਧੀ ਨਾ ਉੱਥੇ ਦੁੱਖਾਂ ਵਿੱਚ ਜ਼ਿੰਦਗੀ ਬਤੀਤ ਕਰਨ ਲੱਗੀ। ਕਦੇ ਫਲ ਖਾਂਦੀ, ਕਦੇ ਫੁੱਲ ਖਾਂਦੀ, ਕਦੇ ਪੱਤੇ ਖਾਂਦੀ ਤੇ ਉਸਦੇ ਤਨ 'ਤੇ ਇੰਨੇ ਵੀ ਕੱਪੜੇ ਨਾ ਰਹਿ ਗਏ ਵੀ ਸਰੀਰ ਢੱਕ ਸਕਣ। ਕਹਿੰਦੇ ਝਾੜੀਆਂ 'ਚ ਰਿਹਾ ਕਰਦੀ ਸੀ। ਇੱਕ ਦਿਨ ਕੋਈ ਰਾਜਾ ਲੰਘਦਾ ਪਿਆ ਸੀ, ਉਹਦੀ ਨਿਗਾਹ ਉਸ 'ਤੇ ਪਈ। ਉਹਨੇ ਚਾਦਰ ਵਗਾਈ ਤੇ ਉਹ ਚਾਦਰ ਲੈ ਕੇ ਰਾਜੇ ਦੇ ਸਾਹਮਣੇ ਆਈ। ਰਾਜੇ ਨੇ ਉਸ ਨੂੰ ਆਪਣੀ ਰਾਣੀ ਬਣਾ ਲਿਆ। ਹੁਣ ਰਾਜੇ ਨੂੰ ਲੱਗਿਆ ਵੀ ਇਹ ਤਾਂ ਮੇਰੀ ਕਹਾਣੀ ਹੈ। ਰਾਜੇ ਨੇ ਵੀ ਮੋਤੀਆਂ ਦੀ ਮਾਲਾ ਲਾਹ ਕੇ ਤੇ ਉਸਦੇ 6 ਭਰਾਵਾਂ ਅੱਗੇ ਸੁੱਟ ਦਿੱਤੀ। ਉਹਨਾਂ ਚੁੱਕ ਕੇ ਤੇ ਅੱਗੇ ਰੱਖ ਲਈ। ਹੁਣ ਉਸਨੇ ਕਿਹਾ ਵੀ ਉਹ ਰਾਜਾ ਇੰਨਾ ਜ਼ਿਆਦਾ ਦਇਆ ਧਰਮ ਵਾਲਾ ਸੀ ਨਾ, ਉਹਨੇ ਕਦੇ ਉਸ ਤੋਂ ਇਹ ਨਹੀਂ ਪੁੱਛਿਆ ਵੀ ਤੂੰ ਕੌਣ ਹੈ, ਕਿੱਥੋਂ ਆਈ ਹੈ। ਕਹਿੰਦੇ ਉਸਦੇ ਰਾਜ ਵਿੱਚ ਰਹਿਣ ਲੱਗੀ ਰਾਣੀ ਬਣ ਕੇ। ਉਸਨੇ 2 ਪੁੱਤਾਂ ਨੂੰ ਜਨਮ ਦਿੱਤਾ। ਜਦੋਂ 2 ਪੁੱਤਾਂ ਨੂੰ ਜਨਮ ਦਿੱਤਾ ਤੇ ਰਾਜੇ ਨੇ ਉਸਦੇ ਬਾਰੇ ਪੁੱਛਣਾ ਸ਼ੁਰੂ ਕੀਤਾ। ਕਹਿੰਦੇ ਰਾਣੀ ਨੂੰ ਉਸ 'ਤੇ ਵਿਸ਼ਵਾਸ ਸੀ, ਉਹਨੇ ਸਾਰੀ ਕਥਾ ਦੱਸ ਦਿੱਤੀ ਬਈ ਮੈਂ ਇਸ ਰਾਜੇ ਦੀ ਜਿਹੜੀ ਧੀ ਹਾਂ ਤੇ ਐਵੇਂ ਉਹਨੇ ਮੈਨੂੰ ਦੁਤਕਾਰ ਦਿੱਤਾ ਸੀ। ਕਹਿੰਦੇ ਉਹ ਰਾਜਾ ਮੈਨੂੰ ਆਪਣੇ ਪਿਓ ਦੇ ਨਾਲ ਮਿਲਾਉਣ ਲਈ ਲੈ ਕੇ ਚਲਾ ਗਿਆ, ਪਰ ਉਹਨੂੰ ਕੋਈ ਕੰਮ ਆ ਗਿਆ ਤੇ ਉਹਨੇ ਮੈਨੂੰ ਆਪਣੇ ਮੰਤਰੀ ਦੇ ਸੈਨਾਪਤੀ ਨਾਲ ਭੇਜ ਦਿੱਤਾ ਤੇ ਇਹੀ ਉਸ ਰਾਜੇ ਦੀ ਸਭ ਤੋਂ ਵੱਡੀ ਗਲਤੀ ਸੀ। ਕਹਿੰਦੇ ਸੰਤ ਫ਼ਕੀਰ ਇੱਕ ਗੱਲ ਕਿਹਾ ਕਰਦੇ ਹਨ, ਭਾਵੇਂ ਕੋਈ ਕਿੰਨਾ ਵੀ ਸਕਾ ਕਿਉਂ ਨਾ ਹੋਵੇ, ਆਪਣੀ ਜਵਾਨ ਧੀ, ਪਤਨੀ, ਘਰ ਦੀ ਔਰਤ ਨੂੰ ਕਿਸੇ ਨਾਲ ਕਦੇ ਨਾ ਭੇਜੋ, ਨਾ ਹੀ ਇਕੱਲਾ ਛੱਡੋ। ਵਿਕਾਰਾਂ ਦਾ ਕੀੜਾ ਹਮੇਸ਼ਾ ਮੱਤ ਮਾਰ ਦਿੰਦਾ ਤੇ ਇਹੀ ਸ਼ਾਇਦ ਉਹ ਰਾਜਾ ਭੁੱਲ ਗਿਆ ਸੀ। ਕਹਿੰਦੇ ਪਹਿਲੇ ਦਿਨ ਉਹਦਾ ਜੋ ਮੰਤਰੀ ਸੀ ਉਹ ਉਸਦੀ ਰਾਣੀ ਦੇ ਨਾਲ ਜੋ ਸੀ ਉਹ ਦੁਸ਼ਕਰਮ ਕਰਨਾ ਚਾਹੁੰਦਾ ਸੀ, ਪਰ ਰਾਣੀ ਨੇ ਆਪਣਾ ਆਪ ਤਾਂ ਬਚਾ ਲਿਆ, ਪਰ ਉਹ ਜਿਹੜਾ ਮੰਤਰੀ ਸੀ ਉਸਨੇ ਉਸਦੇ ਵੱਡੇ ਪੁੱਤਰ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਜਦੋਂ ਇਹ ਗੱਲ ਸੁਣੀ ਤੇ ਮੰਤਰੀ ਪਸੀਨੋ ਪਸੀਨ ਹੋ ਗਿਆ। ਉਹ ਉੱਠ ਕੇ ਜਾਣ ਲੱਗਦਾ ਹੈ। ਇੰਨੇ ਨੂੰ ਰਾਜਾ ਕਹਿੰਦਾ, ਕਿਉਂ ਤੁਹਾਨੂੰ ਹੁਣ ਅਤੀ ਜ਼ਰੂਰੀ ਕੰਮ ਆ ਗਿਆ? ਇੱਥੇ ਆਰਾਮ ਨਾਲ ਬੈਠ ਕੇ ਤੇ ਸੁਣੋ। ਕਹਿੰਦੀ ਅਗਲਾ ਦਿਨ ਹੋਇਆ ਤੇ ਜਿਹੜਾ ਸੈਨਾਪਤੀ ਸੀ ਉਸ ਦੇ ਮਨ ਵਿੱਚ ਉਹ ਮਾੜਾ ਕੀੜਾ ਜਾਂ ਵਿਕਾਰ ਦਾ ਕੀੜਾ ਜਾਗ ਗਿਆ। ਉਹ ਉਸ ਰਾਣੀ ਦੇ ਕੋਲ ਆਇਆ। ਰਾਣੀ ਨੇ ਬੜੇ ਵਾਸਤੇ ਪਾਏ ਪਰ ਉਸਨੇ ਨਾ ਸੁਣਿਆ। ਉਹਨੇ ਆਪਣੇ ਛੋਟੇ ਪੁੱਤਰ ਨੂੰ ਅੱਗੇ ਕਰ ਦਿੱਤਾ। ਕਹਿੰਦੇ ਉਸਨੇ ਉਸ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ।
ਰਾਣੀ ਬਚਦੇ ਬਚਾਉਂਦੇ ਜੰਗਲਾਂ ਦੇ ਵਿੱਚ ਭੱਜ ਗਈ। ਕਹਿੰਦੇ ਜੰਗਲ ਦੇ ਵਿੱਚ ਆਈ ਤੇ ਉਸਨੇ ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ। ਕਹਿੰਦੇ ਅੱਗੇ ਫਿਰ ਉਸ ਨਾਲ ਹੋਰ ਵੀ ਮਾੜਾ ਹੋਇਆ। ਕਹਿੰਦੇ ਉਹਨਾਂ ਨੂੰ ਕਿਸੇ ਸੰਤ ਫ਼ਕੀਰ ਦੇ ਜੋ ਚੇਲੇ ਸਨ, ਉਹਨਾਂ ਬਾਹਰ ਕੱਢ ਲਿਆ। ਪਹਿਲਾਂ 2 ਸਨ, ਫਿਰ 4 ਜਣੇ ਇਕੱਠੇ ਹੋਏ, ਫਿਰ 6 ਜਣੇ। ਉਹ ਵੀ ਆਪਸ ਵਿੱਚ ਉਸ ਨੂੰ ਪਤਨੀ ਬਣਾਉਣ ਲਈ ਇੱਕ ਦੂਜੇ ਨਾਲ ਲੜਨ ਲੱਗੇ। ਕਹਿੰਦੇ ਉਹ ਛੇਵੇਂ ਆਪਣੇ ਗੁਰੂ ਕੋਲ ਲੈ ਕੇ ਗਏ। ਕਹਿੰਦੇ ਜਦੋਂ ਉਹਨਾਂ ਦੇ ਕੋਲ ਗਏ ਤਾਂ ਕਹਿੰਦੇ ਸੰਤ ਫ਼ਕੀਰ ਨੇ ਕਿਹਾ ਕਿ ਤੁਹਾਡੀ ਕੋਈ ਭੈਣ ਨਹੀਂ ਤੇ ਤੁਸੀਂ ਇਸ ਨੂੰ ਆਪਣੀ ਭੈਣ ਬਣਾਓ ਤੇ ਇਹੀ ਤੁਹਾਡਾ ਕਿਸੇ ਨਾ ਕਿਸੇ ਦਿਨ ਦਿਨ ਬਦਲ ਦੇਵੇਗੀ। ਕਹਿੰਦੇ ਹੌਲੀ ਹੌਲੀ ਉਹ ਉੱਥੇ ਰਹਿਣ ਲੱਗੀ ਤੇ ਉਹਨਾਂ ਨਾਲ ਆਪਣੇ ਜੀਵਨ ਨੂੰ ਬਤੀਤ ਕਰਨ ਲੱਗੀ। ਕਹਿੰਦੇ ਇੰਨੀ ਗੱਲ ਕਹਿ ਕੇ ਤੇ ਉਸਨੇ ਆਪਣਾ ਪਰਦਾ ਚੁੱਕ ਕੇ ਤੇ ਅੱਗੇ ਆ ਗਈ। ਜਦੋਂ ਉਸ ਰਾਜੇ ਨੇ ਦੇਖਿਆ ਵੀ ਇਹ ਤਾਂ ਮੇਰੀ ਘਰ ਵਾਲੀ ਹੈ ਤੇ ਉਧਰ ਉਸ ਰਾਜੇ ਨੇ ਦੇਖਿਆ ਇਹ ਤਾਂ ਮੇਰੀ ਧੀ ਹੈ। ਰਾਜੇ ਨੇ ਕਿਹਾ ਵੀ ਇਹ ਮੰਤਰੀ ਤੇ ਸੈਨਾਪਤੀ ਦੋਵੇਂ ਮੇਰੇ ਮੁਜਰਮ ਨੇ। ਕਹਿੰਦੇ ਉਹਨੇ ਉੱਥੇ ਉਹਨਾਂ ਦੋਨਾਂ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਤਾਂ ਕਹਿੰਦੇ ਰਾਜੇ ਨੂੰ ਆਪਣੀ ਘਰ ਵਾਲੀ ਮਿਲਣ ਦੀ ਖੁਸ਼ੀ ਤਾਂ ਹੈ ਸੀ, ਪਰ ਆਪਣੇ ਪੁੱਤਾਂ ਦਾ ਦੁੱਖ ਵੀ ਸੀ। ਕਹਿੰਦੇ ਉੱਥੇ ਉਸ ਰਾਜੇ ਦੇ ਕੋਲ ਕਿੰਨੇ ਦਿਨ ਰਹੇ। ਕਹਿੰਦੇ ਉਹ ਸੰਤ ਫ਼ਕੀਰ ਸੀ ਨਾ, ਉਸਨੇ ਇਹ ਗੱਲ ਕਹੀ ਵੀ ਹੇ ਰਾਜਨ, ਜੋ ਧੀਆਂ ਹੁੰਦੀਆਂ ਨੇ ਨਾ, ਜਾਂ ਕੋਈ ਵੀ ਬੱਚਾ ਕਿਸੇ ਘਰ ਜਨਮ ਲੈਂਦਾ ਹੈ, ਉਹ ਆਪਣੇ ਹਿੱਸੇ ਦੇ ਕਰਮ ਨਾਲ ਲੈ ਕੇ ਆਉਂਦਾ, ਉਹ ਕਿਸੇ ਦੇ ਕਰਮ ਨਹੀਂ ਖਾਂਦਾ ਤੇ ਉਸਦੇ ਘਰ ਜਨਮ ਲੈਣ ਨਾਲ ਕਈ ਤਰ੍ਹਾਂ ਦੀਆਂ ਬਰਕਤਾਂ 'ਚ ਵਾਧਾ ਹੋ ਜਾਂਦਾ। ਧੀ ਕਦੇ ਵੀ ਕਿਸੇ ਲਈ ਬੋਝ ਨਹੀਂ ਹੁੰਦੀ। ਜਦੋਂ ਇਹ ਗੱਲ ਸੁਣੀ ਤੇ ਰਾਜਾ ਹੋਰ ਜ਼ਿਆਦਾ ਸ਼ਰਮਿੰਦਾ ਹੋ ਗਿਆ। ਦੂਸਰੀ ਗੱਲ ਕਹੀ ਕਿ ਰਾਜਨ, ਇਸ ਧਰਤੀ ਤੇ ਲੋਕਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਭਾਵੇਂ ਕੋਈ ਕਿੰਨਾ ਵੀ ਸਕਾ ਕਿਉਂ ਨਾ ਹੋਵੇ, ਆਪਣੀ ਜਵਾਨ ਧੀ, ਆਪਣੀ ਜਵਾਨ ਘਰ ਵਾਲੀ ਇਸਤਰੀ ਨੂੰ ਕਦੇ ਕਿਸੇ ਨਾਲ ਨਾ ਭੇਜੋ, ਨਾ ਹੀ ਇਕੱਲਾ ਛੱਡੋ, ਕਿਉਂਕਿ ਵਿਕਾਰ ਦਾ ਕੀੜਾ ਹਮੇਸ਼ਾ ਮੱਤ ਨੂੰ ਮਾਰ ਦਿੰਦਾ ਤੇ ਪਛਤਾਵੇ ਤੋਂ ਬਿਨਾਂ ਹੱਥ ਕੁਝ ਨਹੀਂ ਆਉਂਦਾ। ਇਸ ਲਈ ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ। ਕੁਝ ਦਿਨ ਲੰਘੇ ਤੇ ਉਹ ਰਾਜੇ ਦੀ ਧੀ ਤੇ ਜਵਾਈ ਆਪਣੇ ਨਗਰ ਵਾਪਸ ਚਲੇ ਗਏ। ਕਹਿੰਦੇ ਉਹਨਾਂ ਕੋਲ ਫਿਰ ਤੋਂ 2 ਪੁੱਤਰਾਂ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਉਹ ਆਪਣੇ ਜੀਵਨ 'ਚ ਹੱਸੀ ਖੁਸ਼ੀ ਰਹਿਣ ਲੱਗੇ। ਰਾਜੇ ਦੀ ਉਹ ਜਿਹੜੀ ਘਰ ਵਾਲੀ ਸੀ, ਉਹ ਹਮੇਸ਼ਾ ਸਭ ਨੂੰ ਇੱਕੋ ਗੱਲ ਕਿਹਾ ਕਰਦੀ ਸੀ ਵੀ ਧੀਆਂ ਬੋਝ ਨਹੀਂ ਹੁੰਦੀਆਂ, ਧੀਆਂ ਰੱਬੀ ਦਾਤ ਹੁੰਦੀਆਂ ਨੇ। ਧੀਆਂ ਦੇ ਜਨਮ ਨਾਲ ਘਰ ਦਾ ਵਿਨਾਸ਼ ਨਹੀਂ ਹੁੰਦਾ। ਧੀਆਂ ਦੋ ਘਰ ਜੋੜਦੀਆਂ ਨੇ, ਉਹ ਦੋ ਘਰਾਂ ਨੂੰ ਆਬਾਦ ਕਰ ਦਿੰਦੀਆਂ ਨੇ। ਤੁਹਾਡੇ ਘਰ ਜਦੋਂ ਪੁੱਤਰ ਹੁੰਦਾ ਹੈ, ਉਹ ਇੱਕ ਕੁੱਲ ਨੂੰ ਹੀ ਰੋਸ਼ਨ ਕਰਦਾ, ਧੀਆਂ ਦੋ ਦੋ ਕੁੱਲ ਰੋਸ਼ਨ ਕਰਦੀਆਂ ਨੇ। ਜਦੋਂ ਇਹ ਗੱਲ ਕਹਿੰਦੀ ਤਾਂ ਹਰ ਪਾਸੇ ਧੀਆਂ ਦਾ ਸਤਿਕਾਰ ਹੋਣ ਲੱਗਿਆ ਤੇ ਨਾਲੇ ਉਹ ਕਹਿਣ ਲੱਗੀ ਵੀ ਵਿਕਾਰ ਦੇ ਕੀੜੇ ਨੂੰ ਹਮੇਸ਼ਾ ਆਪਣੀ ਮੱਤ ਤੋਂ ਦੂਰ ਰੱਖੋ, ਆਪਣੀਆਂ ਧੀਆਂ ਤੇ ਆਪਣੀਆਂ ਘਰ ਵਾਲੀਆਂ ਦਾ ਹਮੇਸ਼ਾ ਸਤਿਕਾਰ ਕਰੋ, ਤੁਹਾਡੇ ਸਤਿਕਾਰ ਨਾਲ ਘਰ ਵਿੱਚ ਬਰਕਤ ਆਵੇਗੀ। ਸੋ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਵੀਡੀਓ ਵਿੱਚ ਤੁਹਾਨੂੰ ਅੱਜ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।